ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਜੀਐਸ ਕਾਲੇਕੇ। ਅੱਜ ਫੇਰ ਆਪਣੇ ਪਿੰਡ ਵਾਸਤੇ ਬਹੁਤ ਹੀ ਖੁਸ਼ੀ ਦੀ ਗੱਲ ਹੈ। ਮੇਲਾ ਆਉਂਦਾ ਨੇੜੇ, ਮੇਲਾ ਨੇੜੇ ਆਉਂਦਾ, ਤੁਹਾਨੂੰ ਇੱਕ ਹੋਰ ਖੁਸ਼ਖਬਰੀ ਦੀ ਗੱਲ ਦੱਸਦੇ ਹਾਂ। ਆਪਾਂ ਖੜੇ ਆਂਗੇ ਸਰਦਾਰ ਜਗਦੇਵ ਸਿੰਘ ਭਦੌੜੀਆ ਦੇ ਪਰਿਵਾਰ ਵਿੱਚੋਂ, ਜਿਨ੍ਹਾਂ ਦਾ ਘਰ ਹੈਗਾ ਗਾ ਜੀ ਬਸੰਤ ਦੀ ਚੱਕੀ ਕੋਲੇ। ਬਸੰਤ ਦੀ ਚੱਕੀ ਕੋਲੇ ਇਧਰਲੀ ਸਾਈਡ ਜੇ ਆਪਾਂ ਗੱਲ ਕਰੀਏ, ਡੇਰਾ ਹੈਗਾ ਜੀ ਵੱਡਾ ਆਪਣਾ, ਜਿਹੜਾ ਨਾਨਕ ਵੜੇ ਵਾਲਾ ਡੇਰਾ ਕਹਿੰਦੇ ਨੇ, ਉਸ ਰੋਡ ਦੇ ਉੱਤੇ, ਬਿਲਕੁਲ ਰੋਡ ਦੇ ਉੱਤੇ ਇਹ ਘਰ ਹੈਗਾ। ਨਿਊ ਕੰਪਿਊਟਰ ਕੜ੍ਹਾਈ ਸੈਂਟਰ ਜਿਹੜਾ ਇੱਥੇ ਨਵਾਂ ਖੁੱਲਿਆ ਹਨਾ, ਆਪਾਂ ਉਹਦੇ ਬਾਰੇ ਗੱਲਬਾਤ ਕਰਦੇ ਹਾਂ, ਤੁਹਾਨੂੰ ਦਿਖਾਉਣੇ ਆਗੇ। ਨਵੀਂ ਮਸ਼ੀਨ ਆਪਣੇ ਪਿੰਡ ਦੇ ਵਿੱਚ ਇੱਕ ਹੋਰ ਆ ਚੁੱਕੀ ਆ ਹਨਾ, ਅਹ ਜਿਹੜੀ ਕਢਾਈ ਕਰਦੇ ਆ, ਕਿਸ ਤਰ੍ਹਾਂ ਦੀ ਕਢਾਈ ਕਰਦੇ ਆ ਨਵੀਂ ਤਕਨੀਕ ਦੇ ਨਾਲ। ਆਜੋ ਆਪਾਂ ਕਰਦੇ ਆ ਗੱਲਬਾਤ, ਨਾਲੇ ਤੁਹਾਨੂੰ ਦਿਖਾਉਂਦੇ ਆ ਉਹ ਮਸ਼ੀਨ। ਵਿੱਚ ਨਵੀਂ ਮਸ਼ੀਨ ਇੱਕ ਆ ਚੁੱਕੀ ਹੈ। ਜਿਹੜੀਆਂ ਮੇਰੀਆਂ ਭੈਣਾਂ ਨੇ ਨਵੇਂ ਸੂਟ ਕਢਾਈ ਕਰਵਾਉਣੇ ਨੇ, ਸੂਟਾਂ ਤੇ ਕਢਵਾਈ ਕਢਾਈ ਕਿਸੇ ਪ੍ਰਕਾਰ ਦੀ ਹੋਵੇ ਹਨਾ, ਤੁਸੀਂ ਆਪਦਾ ਸੂਟ ਲੈ ਕੇ ਆਉਣਾ ਹੋਵੇ, ਤੁਸੀਂ ਬੇਸ਼ੱਕ ਦੀ ਸੂਟ ਇੱਥੋਂ ਲੈਣਾ ਹੋਵੇ, ਚੁੰਨੀਆਂ ਹੋਣ, ਦੁਪੱਟੇ ਹੋਣ, ਜਿਹੇ ਜਿਹੇ ਮਰਜ਼ੀ ਸੂਟ ਹੋਣ, ਕਿਸੇ ਨੇ ਕੋਈ ਆਪਣਾ ਨਾਂ ਲਿਖਵਾਉਣਾ ਹੋਵੇ ਜਾਂ ਕਿਸੇ ਨੇ ਮੰਨ ਕੇ ਚੱਲੋ ਵੀ ਭਾਈ ਕੋਈ ਚੈਨਲ ਦਾ ਨਾਂ ਜਾਂ ਹੋਰ ਕਿਸੇ ਵੀ ਦੁਕਾਨ ਦਾ ਨਾਂ ਜੋ ਵੀ ਲਿਖਵਾਉਣਾ, ਤਾਂ ਤੁਸੀਂ ਇੱਥੇ ਆ ਕੇ ਉਹ ਲਿਖਵਾ ਸਕਦੇ ਹੋ। ਸੂਟ ਤੁਸੀਂ ਦੇਖ ਸਕਦੇ ਹੋ ਮਸ਼ੀਨ ਤੇ ਫਿੱਟ ਕੀਤੇ ਪਏ ਨੇ, ਅਲੱਗ-ਅਲੱਗ ਸੂਟ ਨੇਗੇ, ਅਲੱਗ-ਅਲੱਗ ਡਿਜ਼ਾਈਨ ਨੇਗੇ। ਕਿਹੜੇ ਕਿਹੜੇ ਕਸਟਮਰ ਦੇ ਨੇ ਆਪਾਂ ਉਹ ਵੀ ਨਾਲ ਗ- ਗੱਲਬਾਤ ਕਰਾਂਗੇ। ਸੋ ਇੱਕ ਵਾਰੀ ਤੁਹਾਨੂੰ ਝਲਕ ਮਰਵਾ ਦਈਏ ਮਸ਼ੀਨ ਦੀ ਹਨਾ, ਸਾਰੀ ਮਸ਼ੀਨ ਦੀ ਝਲ- ਝਲਕ ਮਰਵਾ ਦਈਏ, ਦੇਖ ਲਈਏ, ਫਿਰ ਤੁਹਾਡੇ ਨਾਲ ਆਪਾਂ ਕਰਦੇ ਹਾਂ ਜੀ ਗੱਲਬਾਤ ਹਨਾ। ਇੱਕ ਵਾਰੀ ਤੁਸੀਂ ਨਜ਼ਰ ਮਾਰ ਲਓ ਤੇ ਸਾਰਾ ਆਪਾਂ ਇਹਦੇ ਬਾਰੇ ਨੌਲੇਜ ਵੀ ਲੈਂਦੇ ਹੈਗੇ, ਲਿਖਾਉਂਦੇ ਆ। ਆਹ ਸੂਟਾਂ ਦੀ ਕਢਾਈ ਤੁਸੀਂ ਚੈੱਕ ਕਰਵਾ ਦੇ ਵੀ ਇੱਧਰ ਹਨਾ, ਕਿਸ ਤਰ੍ਹਾਂ ਦੀ ਕਿੰਨੀ ਸੋਹਣੀ ਕਢਾਈ ਕੀਤੀ ਵੀ ਹੈਗੀ। ਜਿਵੇਂ ਪਹਿਲਾਂ ਫੁਲਕਾਰੀਆਂ ਦੇ ਉੱਤੇ ਕਢਾਈ ਹੁੰਦੀ ਸੀ ਨਾ, ਇਸ ਤਰ੍ਹਾਂ ਦੀ ਕਢਾਈ ਹੈਗੀ, ਦੇਖ ਸਕਦੇ ਹੋ ਤੁਸੀਂ। ਕਾਲੇਕੇ ਪਿੰਡ ਦੇ ਵਿੱਚ ਆ ਭਾਈ ਇਹ ਮਸ਼ੀਨ, ਕਾਲੇਕੇ ਪਿੰਡ ਦੇ ਵਿੱਚ ਅਹ ਜਗਦੇਵ ਸਿੰਘ ਭਦੌੜੀਆ ਉਹਨਾਂ ਦੇ ਪਰਿਵਾਰ ਦੇ ਵਿੱਚ ਇਹ ਮਸ਼ੀਨ ਆ ਗਈ। ਡੇਰੇ ਦੇ ਕੋਲੇ ਬਸੰਤ ਦੀ ਚੱਕੀ ਪੁੱਛ ਕੇ ਤੁਸੀਂ ਕਦੋਂ ਮਰਜ਼ੀ ਆ ਸਕਦੇ ਹੋ। ਇੱਥੇ ਆ ਕੇ ਆਰਡਰ ਦਿਓ, ਫੋਨ ਨੰਬਰ ਤੇ ਲਿਖਿਆ ਸਕਦੇ ਹੋ। ਜਿਹੜੇ ਵੀ ਜਿਸ ਤਰ੍ਹਾਂ ਦੇ ਵੀ ਸੂਟ ਤੁਸੀਂ ਕਢਾਈ ਕਰਵਾਉਣੇ ਨੇ ਨਾ, ਉਹ ਕਰਵਾ ਸਕਦੇ ਹੋ। ਆਪਾਂ ਕਰਦੇ ਹਾਂ ਜੀ ਗੱਲਬਾਤ। ਇਹ ਵੀ ਦੋਸਤੋ ਹਨਾ, ਆਪਾਂ ਉਹ ਸਾਰੀ ਗੱਲਬਾਤ ਕਰੀ ਵੀ ਹੈ। ਇਹ ਇੱਕ ਮਿੰਟ, ਅਹ ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਮਨਪ੍ਰੀਤ ਕੌਰ ਹੈ ਜੀ।
ਮਨਪ੍ਰੀਤ ਕੌਰ। ਤੇ ਇਹ ਜਿਹੜੇ ਸੂਟ ਨੇ ਜੀ, ਇਹ ਆਪਣੇ ਸੂਟ ਨੇ ਸੇਲ ਕਰਨ ਵਾਸਤੇ ਨੇ ਜਾਂ ਕਿਸੇ ਕਸਟਮਰ ਦੇ ਨੇ ਜੀ?
ਨਹੀਂ ਜੀ, ਆਰਡਰ ਤੇ ਤਿਆਰ ਕਰ ਰਹੇ ਆਪਾਂ।
ਅੱਛਾ, ਇਹ ਆਰਡਰ ਤੇ ਤਿਆਰ ਹੋ ਰਹੇ ਨੇ ਜੀ।
ਹਾਂਜੀ ਹਾਂਜੀ ਹਾਂਜੀ।
ਕੀ ਨਾਮ ਕੀ ਜੀ ਆਪਣੀ ਇਸ
ਬੁਟੀਕ ਦਾ ਨਾਮ ਤਰਾ ਫੈਸ਼ਨ ਬੁਟੀਕ ਕਾਲੇਕੇ।
ਸਰਾ ਫੈਸ਼ਨ ਦੀ ਕਾਲੇਕੇ ਵੀ ਐਡਰੈਸ ਤੁਹਾਨੂੰ ਮੈਂ ਪਹਿਲਾਂ ਦੱਸ ਹੀ ਦਿੱਤਾ ਸੀ।
ਫੈਸ਼ਨ ਬੁਟੀਕ ਕਾਲੇਕੇ।
ਅੱਛਾ, ਇਹ ਅਲੱਗ-ਅਲੱਗ ਕਸਟਮਰਾਂ ਦੇ ਸੂਟ ਨੇ ਜੀ।
ਹਾਂਜੀ। ਹਾਂਜੀ, ਆਰਡਰ ਤੇ ਤਿਆਰ ਕੀਤੇ ਗਏ ਨੇ ਆਪਾਂ ਨੇ।
ਠੀਕ ਹੈ ਜੀ। ਇਹ ਹੋਰ ਕੀ ਕੀ ਹੈ, ਜਿਵੇਂ ਸੂਟਾਂ ਤੋਂ ਬਿਨਾਂ ਜੇ ਆਪਾਂ ਗੱਲ ਕਰੀਏ ਵੀ ਸੂਟਾਂ ਤੋਂ ਬਿਨਾਂ ਹੋਰ ਕਿਹੜੀ ਕਿਹੜੀ ਚੀਜ਼ ਦੀ ਆਪਾਂ ਕਢਾਈ ਕਰਦੇ ਆਂਗੇ?
ਆਪਾਂ ਜੀ ਬਾਗ ਹੋ ਗਈ, ਫੁਲਕਾਰੀਆਂ ਹੋ ਗਈਆਂ ਜੀ।
ਬਾਗ ਵਗੈਰਾ, ਫੁਲਕਾਰੀਆਂ, ਹਾਂਜੀ।
ਹਾਂਜੀ, ਲਹਿੰਗੇ ਵਗੈਰਾ ਵੀ ਤਿਆਰ ਕੀਤੇ ਜਾਂਦੇ ਆ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਮਤਲਬ ਕਿਸੇ ਤਰ੍ਹਾਂ ਦੀ ਮਰਜ਼ੀ ਕਢਾਈ ਹੋਵੇ ਆਪਾਂ ਹਨਾ।
ਹਾਂਜੀ, ਕੋਈ ਵੀ ਕਢਾਈ। ਹਾਂਜੀ।
ਇਹ ਇੱਕ ਮ- ਮਤਲਬ ਨਵੀਂ ਕੰਮ ਕੀਤਾ ਜੀ ਇਹ ਆਪਾਂ, ਨਵਾਂ ਕੰਮ ਸਟਾਰਟ ਕੀਤਾ ਵੀ ਦੋਸਤੋ, ਹਲੇ ਤਾਂ ਆਫਰ ਹੀ ਹੈ।
ਹਾਂਜੀ, ਨਵਾਂ ਸਟਾਰਟ ਕੀਤਾ।
ਜੇ ਆਪਾਂ ਇਹਦੀ ਗੱਲਬਾਤ ਕਰੀਏ ਵੀ ਰੇਟ ਰੂਟ ਦੀ ਕਿਸ ਤਰ੍ਹਾਂ ਦੀ, ਕਿੰਨਾ ਕੁ ਰੇਟ ਰੂਟ ਹੁੰਦਾਗਾ, ਜਿਵੇਂ ਹੁਣ ਆਪਾਂ ਆਹ ਸੂਟ ਦੀ ਗੱਲ ਕਰੀਏ, ਕਿੰਨੀ ਕੁ ਇਹਦੀ ਕਢਾਈ ਕਰਨੀ ਹੈ?
ਆਪਣਾ ਰੇਟ ਇਹਦਾ ਮਤਲਬ ਕਿ ਸਾਰਾ ਫਰੰਟ ਹੈ ਜੀ ਤੇ ਪੌਂਚੇ ਹੈਗੇ, ਗਲਾ ਬਣਿਆ ਹੋਇਆ ਤੇ ਬਾਹਾਂ ਨੇ।
ਹਾਂਜੀ। ਹੂੰ। ਠੀਕ ਹੈ ਜੀ।
ਇਹ ਓਨਲੀ ਪੰਜ ਸੌ ਦੇ ਵਿੱਚ ਤਿਆਰ ਕੀਤਾ ਜਾਂਦਾ ਹੈ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਰੇਟ ਜਿਹੜਾ ਹੈਗਾ ਗਾ ਮੰਨ ਕੇ ਚੱਲੋ, ਹਾਂ, ਵੀ ਦੂਸਰਿਆਂ ਦੇ ਨਾਲੋਂ ਕਹਿ ਲਓ ਆਪਾਂ ਨਾ, ਜਾਂ ਨਵਾਂ ਕੰਮ ਸਟਾਰਟਿੰਗ ਕਰਕੇ ਕਹਿ ਲਓ ਵੀ ਰੇਟ ਬਹੁਤ ਘੱਟ ਰੇਟ ਤੇ ਉਹ ਹੋਊਗਾ ਜੀ।
ਬਹੁਤ ਘੱਟ ਹੈ ਜੀ ਕੱਪੜਾ ਰੇਟ। ਹਾਂਜੀ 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 ਹਾਂਜੀ
ਆਰਡਰ ਤੁਹਾਨੂੰ ਫੋਨ ਨੰਬਰ ਤੇ।
ਹਾਂਜੀ, ਫੋਨ ਤੇ ਵੀ ਭੇਜ ਸਕਦੇ ਆਪਾਂ ਆਰਡਰ।
ਜੇਕਰ ਕਈ ਵਾਰ ਐ ਹੁੰਦਾ ਨਾ ਜੀ ਵੀ ਸੂਟ ਵਗੈਰਾ ਅਗਲੇ ਨੇ ਜਾਂ ਬਾਹਰ ਬੈਠੇ ਨੇ ਜਿਹੜੇ ਲੋਕ ਹਨਾ, ਉਹਨਾਂ ਨੇ ਤੁਹਾਨੂੰ ਇੱਕ ਦਿਖਾਤਾ ਵੀ ਆਹ ਸੂਟ ਭਾਈ ਕਢਾਈ ਕਰਕੇ ਸਾਨੂੰ ਭੇਜ ਦਿਓ, ਇਸ ਤਰ੍ਹਾਂ ਵੀ ਭੇਜ ਸਕਦੇ ਜੀ?
ਹਾਂਜੀ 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 ਕਿੱਦਾਂ ਮਰਜ਼ੀ ਡਿਜ਼ਾਈਨ ਹੋਵੇ ਜੀ, ਅਸੀਂ ਕੱਪੜਾ ਵੀ ਆਪਣੇ ਕੋਲ ਲਿਆ ਕੇ ਤਿਆਰ ਕਰਾਂਗੇ ਜੀ।
ਠੀਕ ਹੈ ਜੀ, ਠੀਕ ਹੈ। ਮਤਲਬ ਕਿਸੇ ਨੂੰ ਕੋਈ ਕਿਸੇ ਤਰ੍ਹਾਂ ਦੀ ਕੋਈ ਟੈਨਸ਼ਨ ਨਹੀਂ ਹੈਨਾ, ਜਿਵੇਂ ਮਰਜ਼ੀ ਤੁਹਾਡੇ ਨਾਲ।
ਕੋਈ ਪ੍ਰੋਬਲਮ ਨਹੀਂ ਜੀ।
ਇੱਕ ਵਾਰੀ ਆਪਣਾ ਨੰਬਰ ਬੋਲ ਦਿਓ ਜੀ, ਕਿਹੜਾ ਨੰਬਰ ਆਪਾਂ ਨੇ ਦੇਣਾ ਮੋਬਾਈਲ?
ਨੜਿਨਵੇਂ ਇੱਕ ਅੜਤਾਲੀ ਜੀ
ਨੜਿਨਵੇਂ ਇੱਕ ਸੌ ਅੜਤਾਲੀ ਸਤਾਸੀ ਅੱਠ ਸੌ ਪਚਾਸੀ ਇਹ ਨੰਬਰ ਹੈ ਬਈ, ਸਕਰੀਨ ਤੇ ਵੀ ਆਪਾਂ ਚਲਾ ਦਾਂਗੇ ਹਨਾ।
ਸਤਾਸੀ ਅੱਠ ਪਚਾਸੀ। ਹਾਂਜੀ ਹਾਂਜੀ
ਜੇਕਰ ਤੁਹਾਨੂੰ ਕੋਈ ਵੀ ਡਿਜ਼ਾਈਨ ਤੁਸੀਂ ਆਪਦਾ ਮੋਬਾਈਲ ਤੇ ਕੰਪਿਊਟਰ ਤੇ ਕੱਢ ਕੇ ਡਿਜ਼ਾਈਨ ਤੁਸੀਂ ਸੈਂਡ ਕਰਕੇ, WhatsApp ਚੱਲਦਾ ਜੀ ਇਸ ਨੰਬਰ ਤੇ?
ਹਾਂਜੀ ਹਾਂਜੀ, WhatsApp ਚੱਲਦਾ।
WhatsApp ਚੱਲਦਾ ਜੀ ਇਸ ਨੰਬਰ ਤੇ। ਇਸ ਨੰਬਰ ਤੇ ਤੁਸੀਂ WhatsApp ਕਰ ਦਿਓ, ਜਿਹੜੇ ਵੀ ਡਿਜ਼ਾਈਨ ਦਾ ਜਿਹੇ ਜੀ ਕਢਾਈ ਕਰਵਾਉਣੀ ਹੈ ਹਨਾ, ਤੁਸੀਂ ਉਸੇ ਤਰ੍ਹਾਂ ਦੀ ਕਢਾਈ ਕਰਵਾ ਸਕਦੇ ਹੋਗੇ। ਇਹ ਕਿੰਨੇ ਟਾਈਮ 'ਚ ਸੂਟ ਤਿਆਰ ਹੋ ਜਾਂਦਾ? ਜਿਵੇਂ ਕਈ ਵਾਰ ਜਲਦੀ ਹੁੰਦੀ ਹੈ ਕਿਸੇ ਨੂੰ,
ਆਪਾਂ ਦੋ ਦਿਨਾਂ ਚ ਆਰਡਰ ਤਿਆਰ ਕਰ ਦਿੰਦੇ ਹਾਂ ਜੀ।
ਦੋ ਦਿਨਾਂ 'ਚ ਆਰਡਰ ਤਿਆਰ ਹੋ ਜਾਂਦਾ, ਜਿੰਨੀ ਮਰਜ਼ੀ ਕਢਾਈ ਹੋਵੇ, ਚਾਹੇ ਘੱਟ ਹੈ ਚਾਹੇ ਵੱਧ ਹੈ।
ਹਾਂਜੀ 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 ਵੱਧ, ਹਾਂਜੀ ਹਾਂਜੀ
ਠੀਕ ਹੈ ਜੀ। ਜਿਵੇਂ ਹੁਣ ਮੇਲਾ ਆਉਂਦਾ ਜੀ ਆਪਣੇ ਪਿੰਡ ਦੇ ਵਿੱਚ, ਕਿਉਂਕਿ ਕੁੜੀਆਂ ਨੂੰ ਵੀ ਇੱਕ ਸੌ ਵੀ ਸ਼ੌਂਕ ਹੁੰਦਾ ਵੀ ਭਾਈ ਆਪਾਂ ਤਾਂ ਕਢਾਈ ਕਰਕੇ ਨਾ ਵੀ ਆਹ ਸੂਟ ਕਢਾਈ ਕਰਵਾ ਕੇ ਆਪਾਂ ਫੇਰ ਮੇਲੇ 'ਚ ਗੇੜਾ ਦੇਣ ਜਾਣਾ ਹੈ।
ਹਾਂਜੀ ਹਾਂਜੀ ਹਾਂਜੀ
ਤੇ ਜਾਂ ਜਿਵੇਂ ਹੁਣ ਇੰਨੇ ਵਿਆਹ ਵੂਹ ਹੋਏ ਨੇ, ਹੁਣ ਨਵੀਆਂ ਵਿਆਹੀਆਂ ਭਾਈ ਬਹੂਆਂ ਵੀ ਹੋਣਗੀਆਂ, ਉਹਨਾਂ ਦਾ ਵੀ ਇੱਕ ਸ਼ੌਂਕ ਹੁੰਦਾ ਵੀ ਕਾਲੇਕੇ ਪਿੰਡ ਵਿੱਚ ਵਿਆਹ ਕਰਵਾਇਆ ਵੀ ਮੈਂ ਨਵਾਂ ਸੂਟ ਕਢਵਾਈ ਕਰਵਾ ਕੇ ਫੇਰ ਜਾਣਾ ਹੈ ਮੇਲੇ 'ਚ।
ਹਾਂਜੀ ਹਾਂਜੀ ਹਾਂਜੀ
ਫਿਰ ਉਸ ਵੇਲੇ ਤੁਸੀਂ ਜਿਵੇਂ ਹੁਣ ਕੰਮ ਦਾ ਰਸ਼ ਹੋ ਜਾਣਾ ਜੀ, ਆਰਡਰ ਤਿਆਰ ਕਰ ਦੋਗੇ ਦਿਨ ਰਾਤ ਕਰਕੇ?
ਹਾਂਜੀ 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 ਨਹੀਂ, ਕੋਈ ਪ੍ਰੋਬਲਮ ਨਹੀਂ ਆਏਗੀ ਕਿਸੇ ਨੂੰ ਵੀ।
ਕਿਸੇ ਨੂੰ ਕੋਈ ਨਿਰਾਸ਼ ਤਾਂ ਨਹੀਂ ਕਰਦੇ? ਲੈ ਵੀ ਦੋਸਤੋ, ਮੇਰੀਆਂ ਭੈਣਾਂ, ਜ਼ਿਆਦਾ ਕਰਕੇ ਤਾਂ ਮੈਂ ਵੀਰਾਂ ਨੂੰ ਕਹਿਣਾ, ਕਿਉਂਕਿ ਭੈਣਾਂ ਨੇ ਤਾਂ ਵੀਰਾਂ ਨੂੰ ਹੀ ਕਹਿਣਾ ਨਾ, ਇਸ ਕਰਕੇ ਮੈਂ ਕਹਿਣਾ ਵੀਰੋ, ਜੇ ਤੁਹਾਨੂੰ ਕਢਾਈ ਦੀ ਲੋੜ ਹੈ ਸੂਟ ਕਿਸੇ ਆਪਣੇ ਭੈਣ ਵਾਸਤੇ ਜਾਂ ਆਪਣੇ ਘਰ ਵਾਲੀ ਵਾਸਤੇ ਕੋਈ ਸੂਟ ਦੀ ਕਢਾਈ ਕਰਵਾਉਣੀ ਹੈ ਤਾਂ ਤੁਸੀਂ ਇੱਥੇ ਆ ਜਾਓ। ਐਡਰੈਸ ਬਿਲਕੁਲ ਆਸਾਨ ਹੈ, ਸੌਖਾ ਹੈ। ਆਲੇ ਦੁਆਲੇ ਦੇ ਪਿੰਡ ਵਾਲਿਆਂ ਨੂੰ ਕਹਿੰਦੇ ਆ, ਜਿਵੇਂ ਭੈਣੀ, ਬਦਰਾ, ਛੰਨਾ, ਕੋਟਦੁੰਨਾ, ਅਸਪਾਲ, ਧਨੌਲਾ, ਆਲੇ ਦੁਆਲੇ ਦੇ ਪਿੰਡ, ਖਾਸ ਕਰਕੇ ਕਾਲੇਕੇ ਪਿੰਡ, ਜਿਨ੍ਹਾਂ ਨੇ ਵੀ ਇਸ ਤਰ੍ਹਾਂ ਦੀ ਸੂਟਾਂ ਦੀ ਕਢਾਈ ਕਰਵਾਉਣੀ ਹੈ ਨਾ, ਉਹ ਇੱਥੇ ਪਹੁੰਚੋ ਜੀ। ਨਾਨਕਬੜੇ ਵਾਲਾ ਡੇਰਾ ਤੇ ਨਾਲ ਹੈਗੀ ਕਿ ਬਸੰਤ ਦੀ ਚੱਕੀ, ਉੱਥੇ ਤੁਸੀਂ ਪਹੁੰਚੋ। ਇੱਕ ਵਾਰੀ ਆਪਾਂ ਤੁਹਾਨੂੰ ਨਾ ਸਾਰੇ ਜਿਹੜੇ ਜਿਵੇਂ ਇਹ ਮਸ਼ੀਨ ਹੈ, ਮਸ਼ੀਨ ਦੀ ਝਲਕ, ਅੱਛਾ ਰੰਗ ਰੂਪ ਰੀਲਾ ਰੂਲਾ ਸਾਰਾ ਕੁਝ ਹੁੰਦਾ ਨਾ ਜੀ ਆਪਣੇ ਕੋਲੇ।
ਹਾਂਜੀ ਹਾਂਜੀ, ਸਾਰਾ ਕੁਛ।
ਤੇ ਆਹ ਭਾਈ ਇਹਦਾ ਕੰਪਿਊਟਰ ਹੈ ਜਿੱਥੋਂ ਸਿਲੈਕਸ਼ਨ ਹੁੰਦੀ ਹੈ ਇਹਦੀ ਭਾਈ। ਇਹ ਹੈਗੀਆਂ ਨੇ ਮਸ਼ੀਨਾਂ ਮੇਰੇ ਖਿਆਲ ਦੇ ਵਿੱਚ। ਆਹ ਭਾਈ ਦੇਖ ਸਕਦੇ ਹੋ ਤੁਸੀਂ ਹਨਾ, ਹੱਥੀਆਂ ਹੀ ਜਿਹੜੀਆਂ ਆਪਾਂ ਕਹਿੰਦੇ, ਪਤਾ ਨਹੀਂ ਕੀ ਕਹਿੰਦੇ ਨੇ, ਮੈਨੂੰ ਇੰਨਾ ਪਤਾ ਨਹੀਂ ਇਹਦੇ ਬਾਰੇ, ਵੀ ਦੋ ਚਾਰ ਛੇ ਅੱਠ ਛੇ ਸੱਤ ਨੇਗੀਆਂ ਭਾਈ ਇਹ ਵੀ ਹਨਾ, ਜਿਹੜੀਆਂ ਅੱਠ ਨੇਗੀਆਂ।
ਅੱਠ ਇੰਚ।
ਅਲੱਗ-ਅਲੱਗ ਕਢਾਈ ਦੀ ਆਪਾਂ ਤੁਹਾਨੂੰ ਗੱਲ ਕਰੀਏ ਹਨਾ, ਤੁਹਾਨੂੰ ਦਿਖਾ ਦਿੰਦੇ ਆ ਅਲੱਗ-ਅਲੱਗ ਸੂਟਾਂ ਤੇ ਕਢਾਈ। ਇਹ ਆਪਾਂ ਹੀ ਕਰੀ ਹੈ ਜੀ ਕਢਾਈ?
ਹਾਂਜੀ ਹਾਂਜੀ।
ਅੱਛਾ ਅੱਛਾ, ਲੈ ਬਾ ਕਮਾਲ ਚੀਜ਼ ਆ ਭਾਈ, ਦੇਖ ਸਕਦੇ ਹੋ ਤੁਸੀਂ ਹਨਾ। ਇਹ ਪਹਿਲਾਂ ਫੁਲਕਾਰੀਆਂ ਨਾ ਦੇਖੋ, ਪਹਿਲਾਂ ਹੱਥਾਂ ਨਾਲ ਵੀ ਕੱਢਦੇ ਹੁੰਦੇ ਸੀ, ਪਰ ਹੁਣ ਮਸ਼ੀਨੀ ਯੁੱਗ ਆ ਗਿਆ ਭਾਈ। ਦੇਖੋ ਲੈ, ਕਿਆ ਬਾਤਾਂ ਹੀ ਨੇ। ਬਹੁਤ ਸੋਹਣਾ ਕੰਮ ਕਾਰ ਹੈ ਜੀ, ਸਫਾਈ ਦਾ ਕੰਮ ਹੈ। ਜਰੂਰ ਇੱਥੇ ਤੁਸੀਂ ਇੱਕ ਵਾਰੀ ਮੌਕਾ ਜ਼ਰੂਰ ਦਿਓ ਜੀ, ਪਹੁੰਚੋ ਲਾਜ਼ਮੀ ਇੱਥੇ ਲਾਜ਼ਮੀ। ਸੋ ਜਿਹੜੇ ਮੇਰੇ ਵੀਰ ਨੂੰ, ਭੈਣ ਨੂੰ ਇਸ ਤਰ੍ਹਾਂ ਦੀ ਕਢਾਈ ਕਰਵਾਉਣ ਦੀ ਕੋਈ ਵੀ ਲੋੜ ਹੈ ਹਨਾ, ਤਾਂ ਲਾਜ਼ਮੀ ਪਹੁੰਚਿਓ ਜੀ। ਫੋਨ ਨੰਬਰ ਸਕਰੀਨ ਤੇ ਚੱਲਦਾ ਹੈ, ਪਿੰਡ ਕਾਲੇਕੇ, ਜ਼ਿਲ੍ਹਾ ਬਰਨਾਲਾ। ਇੱਥੇ ਪਹੁੰਚ ਕੇ ਤੁਸੀਂ ਇੱਕ ਵਾਰੀ ਸੇਵਾ ਦਾ ਮੌਕਾ ਜ਼ਰੂਰ ਦਿਓ ਜੀ ਹਨਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰ ਦਿਓ, ਤਾਂ ਕਿ ਜਿਹੜਾ ਹੈਗਾ ਗਾ ਨਾ ਵੀ ਵੀਡੀਓ ਗਾਹਾਂ ਦੀ ਗਾਹਾਂ ਤੱਕ ਭਾਈ ਪਹੁੰਚ ਜੇ, ਸਾਡਾ ਵੀ ਕੰਮ ਚੱਲ ਪਏ ਜਿਵੇਂ ਕਹਿੰਦੇ ਨੇ, ਤੇ ਜਿਹਨੂੰ ਇਸ ਚੀਜ਼ ਦੀ ਲੋੜ ਹੈ ਉਹਨਾਂ ਦਾ ਵੀ ਕੰਮ ਬਣ ਜੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਮੈਂ ਤੁਹਾਡਾ ਆਪਣਾ ਜੇਐਸ ਕਾਲੇਕੇ, ਧੰਨਵਾਦ ਜੀ।